ਹਾਂਜੀ, ਸ਼ਰਟ ਮਿਲੇਗਾ ਮਸਲੀਨ ਕਾਟਨ ਦਾ, 2.5 ਮੀਟਰ ਥ੍ਰੈਡ ਵਰਕ ਹੋਏਗਾ, ਬਾਜ਼ੂ ਤੇ ਵੀ ਵਰਕ ਮਿਲੇਗਾ। ਬਾਟਮ 2.5 ਮੀਟਰ ਮਸਲੀਨ ਕਾਟਨ ਦੀ, ਉਸ ਤੇ ਵੀ ਥ੍ਰੈਡ ਵਰਕ ਮਿਲੇਗਾ। ਦੁਪੱਟਾ 2.25 ਮੀਟਰ ਰਹੇਗਾ, ਫੋਰ ਸਾਈਡ ਲੈਸ ਲੱਗੀ ਵਾਲਾ। 830 ਦੇ ਵਿੱਚ ਤੁਸੀਂ ਇਹ ਘਰ ਬੈਠੇ ਬਾਈ ਕਰ ਸਕਦੇ ਹੋ। 2.5 ਮੀਟਰ ਪਸ਼ਮੀਨਾ ਦਾ ਇਹ ਸੂਟ ਰਹੇਗਾ, ਸ਼ਰਟ ਰਹੇਗਾ ਕਾਨੀ ਡਿਜੀਟਲ ਪ੍ਰਿੰਟ, ਬਾਟਮ ਵੀ 2.5 ਮੀਟਰ ਰਹੇਗੀ ਪਸ਼ਮੀਨਾ ਦੀ। ਸਟਾਲ ਮਿਲੇਗਾ ਪਸ਼ਮੀਨਾ ਦਾ ਕਾਨੀ ਪ੍ਰਿੰਟ ਵਾਲਾ 2.25 ਮੀਟਰ। 699 ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਸ਼ਰਟ ਤੇ ਵੀ ਕਾਨੀ ਦਾ ਪ੍ਰਿੰਟ ਹੋਇਆ। ਬਹੁਤ ਹੀ ਵਧੀਆ ਵਿੰਟਰ ਦੇ ਲਈ ਇਹ ਸੂਟ ਨੇ, ਗਰਮ ਸੂਟ ਨੇ, ਤੁਸੀਂ ਬਾਈ ਕਰ ਸਕਦੇ ਹੋ। 2.5 ਮੀਟਰ ਸ਼ਰਟ ਮਿਲੇਗਾ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ ਔਰ ਇਸ ਦੇ ਨਾਲ 2.5 ਮੀਟਰ ਹੀ ਪਸ਼ਮੀਨਾ ਦੀ ਬਾਟਮ ਮਿਲੇਗੀ। ਦੁਪੱਟਾ ਮਿਲੇਗਾ 2.25 ਮੀਟਰ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ, 1190 ਵਿੱਚ ਬਾਈ ਕਰ ਸਕਦੇ ਹੋ। ਇਹ ਸੇਲ ਤੇ ਸੂਟ ਆ। 2.5 ਮੀਟਰ ਸ਼ਰਟ ਮਿਲੇਗੀ digital print, bottom 2.5 metre muslin cotton ਦੀ ਫੈਂਸੀ ਵਰਕ, ਦੁਪੱਟਾ ਮਸਲੀਨ ਕਾਟਨ ਦਾ 2.25 ਮੀਟਰ, ਡਬਲ ਡਾਈ ਮਿਲੇਗਾ ਤੁਹਾਨੂੰ, 550 ਵਿੱਚ ਬਾਈ ਕਰ ਸਕਦੇ ਹੋ। ਜਾਰਜੱਟ 2.5 ਮੀਟਰ ਸ਼ਰਟ ਰਹੇਗੀ, ਪੂਰਾ ਸ਼ਰਟ ਤੇ ਵਰਕ ਰਹੇਗਾ, 2.5 ਮੀਟਰ ਹੀ ਬਾਟਮ ਰਹੇਗੀ, ਬਾਟਮ ਤੇ ਵੀ ਇਸ ਤਰ੍ਹਾਂ ਦਾ ਤੁਹਾਨੂੰ ਵਰਕ ਮਿਲੇਗਾ। ਦੁਪੱਟਾ 2.5 ਮੀਟਰ ਜਾਰਜੱਟ ਦਾ ਫੋਰ ਸਾਈਡ ਵਰਕ ਵਾਲਾ, 999 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਡਿਸਕਾਊਂਟ ਤੇ ਸੂਟ ਨੇ। 5 ਮੀਟਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ ਰਾਮਟੈਕਸ ਦਾ ਇਹ ਸੂਟ ਆ। ਥ੍ਰੈਡ ਵਰਕ ਮਿਲੇਗਾ ਤੁਹਾਨੂੰ ਘੇਰੇ ਤੇ। ਕਲਰ ਬਹੁਤ ਹੀ ਜ਼ਿਆਦਾ ਪਿਆਰੇ ਨੇ ਔਰ ਪ੍ਰਿੰਟ ਵੀ ਬਹੁਤ ਸੋਹਣੇ ਨੇ। ਦੁਪੱਟਾ ਜੋ ਰਹੇਗਾ 2.25 ਮੀਟਰ ਰਹੇਗਾ, ਸੌਫਟ ਰਹੇਗਾ। 899 ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਇਹ ਮੈਚਿੰਗ ਸੂਟ ਰਹਿਣਗੇ ਕੋਟੋਰਾਈਜ਼ ਦੇ, ਪ੍ਰਿੰਟਡ ਸ਼ਰਟ ਰਹੇਗੀ ਕੋਟੋਰਾਈਜ਼ ਦੀ 175 ਵੱਡੇ ਪਣੇ 'ਚ, ਬਾਟਮ ਇਸ ਦੇ ਨਾਲ ਵੀ ਕੋਟੋਰਾਈਜ਼ ਦੀ ਰਹੇਗੀ 175 ਵੱਡੇ ਪਣੇ 'ਚ। ਮੈਚਿੰਗ ਸੂਟ ਨੇ। 450 ਦੇ ਵਿੱਚ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਪ੍ਰਿੰਟ ਬਹੁਤ ਪਿਆਰੇ ਨੇ। ਇਹ ਰਹੇਗਾ ਜੀ ਆਪਣੇ ਕੋਲ 3 20 ਵੱਡੇ ਪਣੇ 'ਚ semi velvet all over suit ਰਹੇਗਾ ਪਲੇਨ। ਨਾਲ ਤੁਹਾਨੂੰ ਜੋ ਸਟਾਲ ਮਿਲੇਗਾ ਸੈਮੀ ਵੈਲਵਟ ਡਿਜੀਟਲ ਪ੍ਰਿੰਟ, 2 20 ਸਟਾਲ ਦੀ ਕੱਟ ਰਹੇਗੀ। 399 ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਜੋ ਵੀ ਵੀਡੀਓ 'ਚ ਤੁਹਾਨੂੰ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ WhatsApp number mention order place ਕਰ ਸਕਦੇ ਹੋ। ਨੈਕਸਟ ਪਾਰਟੀ ਵੇਅਰ ਸੂਟ ਰਹਿਣਗੇ ਜੀ। ਸ਼ਰਟ ਰਹੇਗੀ ਅਪਾੜਾ ਦੀ, ਨੈਕ ਤੇ, ਘੇਰੇ ਤੇ, ਸਲੀਵਸ ਤੇ ਤੁਸੀਂ ਵਰਕ ਦੇਖ ਸਕਦੇ ਹੋ, ਹੈਂਡ ਵਰਕ ਹੋਇਆ ਔਰ ਇਸ ਦੇ ਨਾਲ ਜੋ ਬਾਟਮ ਰਹੇਗੀ ਪ੍ਰਿੰਟ ਵਾਲੀ ਰਹੇਗੀ, ਦੁਪੱਟਾ ਵੀ ਪ੍ਰਿੰਟਡ ਰਹੇਗਾ। 2695 ਵਿੱਚ ਇਹ ਤੁਸੀਂ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ ਹੋ। ਜਾਗੋ ਦੇ ਲਈ ਹੈ ਜੀ। ਸ਼ਰਟ ਆਪਣੇ ਕੋਲ ਖਾਦੀ ਫੁਲਕਾਰੀ ਦੀ ਹੈ, ਫਰੰਟ ਐਂਡ ਬੈਕ ਵਰਕ ਰਹੇਗਾ। ਕਰੇਪ ਦੀ ਇਸ ਦੇ ਨਾਲ ਬਾਟਮ ਰਹੇਗੀ, ਬਾਟਮ ਤੇ ਵੀ ਵਰਕ ਆ, ਦੁਪੱਟਾ ਔਰਗੈਂਜ਼ਾ ਦਾ ਰਹੇਗਾ। 3350 ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਮੈਚਿੰਗ ਸੂਟ ਰਹਿਣਗੇ ਜੀ। ਖੀਨ ਖਾਬ ਸ਼ਰਟ ਰਹੇਗੀ 2.5 ਮੀਟਰ, ਬਾਟਮ ਵੀ ਇਸ ਦੇ ਨਾਲ ਸਨਾਟਾ ਸਿਲਕ ਦੀ 2.5 ਮੀਟਰ ਰਹੇਗੀ।
ਪ੍ਰਾਈਸ ਰਹੇਗਾ ਜੀ 1200। 1200 ਦੇ ਵਿੱਚ ਤੁਸੀਂ ਵਿਦਆਊਟ ਦੁਪੱਟਾ ਇਹ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। Thank you ਜੀ।